ਦੇਖੋ ਉਧਰ ਲਾਈਟ ਦਾ ਪੂਰਾ ਇੰਤਜ਼ਾਮ ਹੈ। ਹੁਣ ਆਪਣੇ ਕਿਸਾਨ ਅੱਕੇ ਹੋਏ ਹੋਰ ਕੀ ਕਰਨ? ਕੱਲ੍ਹ ਨੂੰ ਕੋਈ ਦੁਰਘਟਨਾ ਹੁੰਦੀ ਹੈ ਜਾਂ ਕੁਝ ਵੀ ਹੁੰਦਾ, ਫਿਰ ਇੱਥੇ ਜਿਹੜਾ ਕਿਸਾਨਾਂ ਨੂੰ ਦੋਸ਼ੀ ਠਹਿਰਾਇਆ ਜਾਊਗਾ ਵੀ ਕਿਸਾਨਾਂ ਨੇ ਆਹ ਕਰਤਾ, ਆਹ ਕਰਤਾ। ਜਿਹੜਾ ਸਿਸਟਮ ਹੈਗਾ, ਜਦੋਂ ਕਿ ਇਹਦੇ ਲਈ ਸਿਸਟਮ ਜ਼ਿੰਮੇਵਾਰ ਆ। ਟਰੈਕਟਰ ਵੀਰਾਂ ਦੇ ਖੜੇ ਨੇ, ਆਪਾਂ ਤੁਹਾਨੂੰ ਨੇੜਿਓਂ ਜਾ ਕੇ ਦਿਖਾਉਣੇ ਆ ਇਹ। ਭਰਾਵੋ, ਕਿਸਾਨ ਵੀਰਾਂ ਨੇ ਬਾਈ ਹਰਿਆਣੇ ਵਾਲੇ ਖਨੌਰੀ ਬਾਰਡਰਾਂ ਤੇ ਬਾਈ ਚਾੜਤੀਆਂ, ਆਪਾਂ ਕਹੀਏ ਵੀ ਤਵੇ ਚਾੜ ਤੇ ਤਵੀਆਂ ਚਾੜਤੀਆਂ ਆਪਣੇ ਕਿਸਾਨ ਵੀਰਾਂ ਨੇ ਬਾਈ। ਦੇਖੋ ਜਿਵੇਂ ਆਪਾਂ ਉਦੋਂ ਸੰਭੂ ਬਾਰਡਰ ਤੇ, ਟਿੱਕਰੀ ਬਾਰਡਰ ਤੇ ਮਾਹੌਲ ਦੇਖਦੇ ਹੁੰਦੇ ਸੀ, ਇਸੇ ਤਰ੍ਹਾਂ ਬਾਈ ਆਹ ਵੀਰ ਹੁਰੀ ਬੈਠੇ ਆ ਤੇ ਲਵੇ ਬਾਈ ਹੋਰਾਂ ਦੀ ਟਰਾਲੀ ਆ ਬਾਈ। ਟਰਾਲੀ ਦੇ ਵਿੱਚ ਸਾਰਾ ਭਰਾਵੋ ਰਾਸ਼ਨ ਪਾਣੀ ਸਮਾਨ, ਨਾਲ ਹੀ ਰਹਿਣ ਦਾ ਇੰਤਜ਼ਾਮ। ਤੇ ਵੀਰ ਹੁਰੀ ਬਾਈ ਆਪਣਾ ਪੰਜਾਬ ਦਾ ਖੂਨ ਇਹੋ ਜਿਹਾ, ਕਹਿੰਦੇ ਇੱਥੇ ਜੰਮਿਆਂ ਨੂੰ ਨਿੱਤ ਨਵੇਂ ਸੰਘਰਸ਼ ਨੇ। ਕਿਵੇਂ ਬਾਈ, ਕੋਈ ਐਂ ਤਾਂ ਨਹੀਂ ਲੱਗ ਰਿਹਾ ਵੀ ਤਕਲੀਫ ਆ ਰਹੀ ਹੈ?
ਨਾ ਨਾ ਬਾਈ, ਕੋਈ ਤਕਲੀਫ ਨਹੀਂ।
ਡਰਦੇ ਤਾਂ ਨਹੀਂ ਹੈਗੇ ਜਿਹੜੇ ਗੋਲੇ ਬਰੂਦ ਡਿੱਗਿਆ ਜਾ ਰਿਹਾ?
ਨਾ ਜੀ ਕੋਈ ਡਰ ਡਰਨ ਵਾਲੇ ਆਪਾਂ ਕਿੱਥੇ ਯਾਰ,
ਠੀਕ ਹੈ, ਹੌਸਲਾ ਤਾਂ ਨਹੀਂ ਡਿੱਗਦਾ?
ਹੌਸਲਾ ਹੀ ਡਿੱਗਦਾ ਬਾਈ। ਆਪਾਂ ਨੂੰ ਪਹਿਲਾਂ ਵੀ ਕਹਿੰਦੇ ਤੁਸੀਂ ਕਹਿੰਦੇ ਕੀ ਕਰੋਗੇ, ਬਾਰਡਰ ਲੱਗੇ ਹੋਏ ਆ। ਮਾ ਬਾਈ ਅਸੀਂ ਏਡੇ ਏਡੇ ਟਿੱਬੇ ਚੱਕਦੇ, ਚੱਕਾਂਗੇ ਹੌਲੀ ਹੌਲੀ, ਪਰ ਨਜ਼ਾਰਾ ਲਿਆਵਾਂਗੇ।
ਹਾਂ, ਆਏ ਹਾਏ ਹਾਏ, ਬਾਰਡਰ ਚੱਕਣੇ ਕੀ ਗੱਲ ਹੈ, ਪਰ ਸਬਰ ਤੋਂ ਕੰਮ, ਹਾਂ ਸਬਰ ਨਾਲ, ਸਹਿ ਨਾਲ, ਬਿਲਕੁਲ ਬਾਈ ਬਿਲਕੁਲ।
ਬਾਰਡਰ ਚੱਕਦੇ ਕੀ ਗੱਲ ਆ, ਪਰ ਸਹਿਮਤ ਸਬਰ ਨਾਲ ਕੰਮ, ਸਬਰ ਨਾਲ ਚੱਲਾਂਗੇ ਕੰਮ।
ਬਾਈ ਕਿਹੜੇ ਪਿੰਡ ਦੀ ਇਕਾਈ ਆਪਣੀ?
ਇਹ ਸਾਡਾ ਪਿੰਡ ਫੂਲ ਆ ਜੀ, ਸਿੱਧੂਪੁਰ ਕਾਈ ਆ,
ਸਿੱਧੂਪੁਰ, ਠੀਕ ਹੈ, ਰਾਮਪੁਰਾ ਫੂਲ ਵਾਲਾ।
ਰਾਮਪੁਰਾ ਫੂਲ। ਹਾਂਜੀ
ਬਿਲਕੁਲ ਬਾਈ ਬਿਲਕੁਲ, ਬਹੁਤ ਵਧੀਆ ਲੱਗਿਆ ਬਾਈ ਮੈਨੂੰ ਤੁਹਾਡਾ ਸਿਸਟਮ ਦੇਖ ਕੇ। ਦੱਬੀ ਰੱਖੋ ਝੋਟਿਓ।
ਹਾਂ ਬਾਈ, ਪਿੱਠੇ ਪ੍ਰਸ਼ਾਦੇ ਤੱਤੇ ਕਰ ਕਰ ਖਾ ਰਹੇ ਆਂਗੇ, ਨਜ਼ਾਰਾ ਹੀ ਆ।
ਬਿਲਕੁਲ ਬਾਈ ਬਿਲਕੁਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ
ਪੰਜਾਬ ਹਰਿਆਣਾ ਏਕਤਾ ਭਾਈਚਾਰਾ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।
ਤੇ ਬਾਈ ਇੱਕ ਤੁਸੀਂ ਉਹ ਕੀ ਕਹਿਣਾ ਚਾਹੋਗੇ ਵੀ ਜਿਹੜੀਆਂ ਆਪਣੀਆਂ ਕਿਸਾਨ ਜਥੇਬੰਦੀਆਂ ਪੰਜਾਬ ਦੇ ਵਿੱਚੋਂ ਆਈਆਂ ਨਹੀਂ ਹਨਾ, ਕਹਿੰਦੀਆਂ ਵੀ ਸਾਨੂੰ ਕਾਲ ਨਹੀਂ ਆਈ, ਸਾਨੂੰ ਕਿਹਾ ਨਹੀਂ, ਯਾਰ ਇਹ ਬਾਈ ਕੀ?
ਹਾਂਜੀ ਹਾਂ ਬਾਈ ਬਾਈ ਜੀ, ਇਹ ਆਪਣੀ ਇੱਕ ਅੱਡੋ ਅੱਡ ਵਿਚਾਰਧਾਰਾ ਹੁੰਦੀ ਆ। ਜਿਵੇਂ ਆਪਣਾ ਇੱਕ ਪਰਿਵਾਰ ਹੁੰਦਾ ਅੱਡ ਹੁੰਦਾ ਹਨਾ, ਉਹਨਾਂ ਦੀ ਅੱਡੋ ਅੱਡ ਵਿਚਾਰਧਾਰਾ ਹੁੰਦੀ ਆ, ਅੱਡ ਹੁੰਦਾ।
ਹੂੰ,
ਪਰ ਜਦੋਂ ਸੰਕਟ ਆਉਂਦਾ ਉਦੋਂ ਹਰੇਕ ਨੂੰ ਇਕੱਠੇ ਹੋਣਾ ਪੈਂਦਾ, ਆਪਣਾ ਪਰਿਵਾਰ ਵੀ ਇਕੱਠੇ ਹੋਣਾ ਪੈਂਦਾ, ਗਵਾੜ ਵੀ ਇਕੱਠਾ ਹੁੰਦਾ, ਪਿੰਡ ਵੀ ਇਕੱਠਾ ਹੁੰਦਾ।
ਇਕੱਠੇ ਹੋਣਾ ਪੈਂਦਾ, ਹਾਂ
ਉਹ ਜਥੇਬੰਦੀਆਂ ਨੂੰ ਚਾਹੀਦਾ ਬਈ ਮਗਰ ਹੋ ਕੇ ਸਾਰਿਆਂ ਨੂੰ ਆਪਾਂ ਨੂੰ ਸੰਘਰਸ਼ ਲੜਨਾ ਚਾਹੀਦਾ।
ਬਿਲਕੁਲ ਬਿਲਕੁਲ।
ਹਾਂਜੀ ਹਾਂ, ਇਹ ਚੱਲਦੇ ਰਹਿੰਦੇ ਆਪਣੇ ਮਾੜੇ ਮੋਟੇ ਮਤਭੇਦ ਹੁੰਦੇ ਆ, ਵਿਚਾਰ ਹੁੰਦੇ ਆ ਹਨਾ, ਇਹ ਤਾਂ ਚੱਲਦੇ ਹੀ ਰਹਿੰਦੇ ਆ।
ਹਾਂ, ਕਿਉਂ ਐਮਐਸਪੀ ਸਾਰਿਆਂ ਨੂੰ ਮਿਲਣਾ, ਕਰਜ਼ਾ ਮਾਫੀ ਸਾਰਿਆਂ ਦੀ ਹੋਣੀ ਹੈ।
ਉਹਦਾ ਸਾਰਿਆਂ ਨੂੰ ਪੰਜਾਹ ਕਿੱਲਿਆਂ ਨੂੰ ਮਿਲਣੀ ਆ, ਸੌ ਕਿੱਲਿਆਂ ਨੂੰ ਮਿਲਣੀ ਆ, ਸਾਡੇ ਕੋਲੇ ਢਾਈ ਢਾਈ ਕਿੱਲੇ ਸਾਨੂੰ ਹੀ ਮਿਲਣੀ ਆ।
ਬਿਲਕੁਲ ਬਾਈ,
ਉਹ ਸਾਰਿਆਂ ਦਾ ਸਾਂਝਾ ਸੰਘਰਸ਼ ਆ, ਇਹ ਆਪਾਂ ਨੂੰ ਸਾਂਝੇ ਹੋ ਕੇ ਲੜਨਾ ਚਾਹੀਦਾ।
ਕਿਉਂ ਬਾਈ ਮਗਰੋਂ ਆਉਣ ਦਾ ਆਪਾਂ ਕਹਿ ਦਈਏ ਵੀ ਜਦੋਂ ਬਾਰਡਰ ਟੁੱਟ ਕੇ ਬਾਗੇ ਮੁੰਡੇ ਹੋ ਗਏ, ਬਾਪੂ ਇੱਕ ਮਿੰਟ, ਤੇ ਉਦੋਂ ਬਾਈ ਕੋਈ ਫਾਇਦਾ ਨਹੀਂ ਮਗਰੋਂ ਆਇਆਂ ਦਾ ਹਨਾ।
ਮਗਰੋਂ ਯਾਰ ਆਇਆਂ ਦਾ ਕੀ ਫਾਇਦਾ, ਹੁਣ ਲੜਨਾ ਤਾਂ ਹੁਣ ਫਾਇਦਾ ਹੈ।
ਲੋੜ ਆ ਗਈ ਅੱਜ ਬਾਈ, ਜਦੋਂ ਹਿੱਕਾਂ ਦੇ ਵਿੱਚ ਅਥਰੂ ਗੈਸ ਵਾਲੇ ਗੋਲੇ ਵੱਜਦੇ ਆ, ਲੱਤਾਂ ਟੁੱਟ ਰਹੀਆਂ ਨੇ।
ਅਥਰੂ ਗਏ ਦੇ ਗੋਲੇ ਵੱਜਦੇ ਆ, ਇੱਥੇ ਆ ਕੇ ਨਹਾ ਕੇ ਨਹਾ ਕੇ ਮੂੰਹ ਧੋ ਕੇ ਫੇਰ ਵਗ ਜਾਂਦੇ ਆ, ਫੇਰ ਵਗਦਾ ਫੇਰ ਆ ਜਾਂਦੇ ਆ।
ਆਏ ਹਾਏ ਹਾਏ,
ਉਹ ਸੰਘਰਸ਼ ਨਜ਼ਾਰਿਆ ਕੁਛ ਨਹੀਂ ਉਹਦਾ।
ਬਿਲਕੁਲ ਬਾਈ, ਮਾਣ ਆ ਤੁਹਾਡੇ ਦੇ ਝੋਟਿਓ।
ਹਾਂ ਠੀਕ ਆ ਬਾਈ।
ਠੀਕ ਆ ਬਾਈ ਜੀ। ਇਹ ਹੈ ਇਸ ਟਾਈਮ ਇੱਥੇ ਖਨੌਰੀ ਬਾਰਡਰ ਤੇ ਰਾਤ ਦਾ ਮਾਹੌਲ, ਜਿੱਥੇ ਆਲੇ ਦੁਆਲੇ ਦੇ ਪਿੰਡਾਂ ਵੱਲੋਂ ਬਾਈ ਆਹ ਦੇਖੋ ਬਾਈ ਲੰਗਰ ਪਾਣੀ ਬਾਈ ਸੰਗਤ ਲਈ ਆਇਆ ਹੈਗਾ। ਤੁਸੀਂ ਦੇਖ ਸਕਦੇ ਹੋ ਬਾਈ ਕੇਨ ਭਰੇ ਪਏ ਨੇਗੇ ਤੇ ਆ ਵੀਰ ਹੋਰੀ ਸਾਰੇ ਬਾਈ ਆਲੇ ਦੁਆਲੇ ਦੇ ਪਿੰਡਾਂ ਦੇ ਆਏ ਹੋਏ ਨੇਗੇ ਨਾਲ ਭਰਾਵੋ। ਤੇ ਇੱਥੇ ਜਿਹੜਾ ਪ੍ਰਸ਼ਾਦਾ ਪਾਣੀ ਆ ਕਿਸਾਨ ਵੀਰਾਂ ਦੀ ਸੇਵਾ ਦੇ ਵਿੱਚ ਬਾਈ ਲੰਗਰ ਪਾਣੀ ਦਾ ਪੂਰਾ ਫੁੱਲ ਪ੍ਰਬੰਧ ਹੈਗਾ। ਤੇ ਤੇ ਦੇਖੋ ਬਾਈ ਕਿਸਾਨ ਵੀਰ ਪ੍ਰਸ਼ਾਦਾ ਪਾਣੀ ਵਰਤਾਉਂਦੇ ਹੋਏ ਬਾਈ, ਪਾਣੀ ਵਰਤਾਉਂਦੇ ਹੋਏ, ਚਾਹ ਪਾਣੀ ਵਰਤਾਉਂਦੇ। ਹੋਰ ਬਾਈ ਜੀ ਠੀਕ ਹੈ? ਚੜ੍ਹਦੀ ਕਲਾ ਬਾਈ ਜੀ, ਬਹੁਤ ਵਧੀਆ ਸੇਵਾ ਬਾਈ, ਬਹੁਤ ਵੱਡੀ ਸੇਵਾ ਤੁਹਾਡੀ ਭਰਾ। ਨਹੀਂ ਸਲੂਟ ਆ ਬਾਈ, ਜਿਉਂਦਾ ਜਿਉਂਦਾ ਵਸਦਾ ਰਹੇ ਬਾਈ, ਜਿਉਂਦਾ ਵਸਦਾ ਰਹੇ। ਸਲੂਟ ਆ ਭਰਾਵੋ ਤੁਹਾਨੂੰ ਹਨਾ। ਨਹੀਂ ਨਹੀਂ ਬਿਲਕੁਲ ਬਾਈ, ਵਧੀਆ ਵਧੀਆ ਬਾਈ ਜੀ, ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ।
ਹੋਰ ਜੀ ਬਾਈ ਜੀ, ਕੀ ਹਾਲ ਚਾਲ ਨੇ? ਇਹ ਤਾਂ ਭਰਾ ਸਾਡਾ ਘੋੜੀਆਂ ਵਾਲਾ ਬੇਲੀ ਏ।
ਹੋਰ ਠੀਕ ਹੋ ਬਾਈ ਜੀ?
ਹਾਂ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਬਾਈ ਸਾਹਿਬ।
ਬਾਈ ਸੱਟ ਵੱਜ ਗਈ, ਲੱਤ ਟੁੱਟ ਗਈ ਆ,
ਅੱਛਾ ਬਾਈ,
ਇਹ ਅੱਗੇ ਉੱਥੇ ਜਦੋਂ ਮੈਂ ਗੋਲੇ ਸੱਟੇ ਲੈਣਾ ਹੀ, ਉਹ
ਫ੍ਰੈਕਚਰ ਹੋ ਗਿਆ ਉੱਥੇ।
ਹਾਂ
ਭੀੜ ਦੇ ਵਿੱਚ ਧੱਕਮ ਧੱਕਾ ਪਿਆ, ਉਦੋਂ ਵੱਜੀਆਂ ਨੇ ਸੱਟਾਂ ਜੀ, ਬਹੁਤ ਮੁੰਡਾ ਨੁਕਸਾਨ ਹੋਇਆ ਜੀ।
ਪਿੱਛੋਂ ਮੈਂ ਦੇਣਾ ਸੀ ਮੈਂ
ਠੀਕ ਹੈ। ਆਇਆ ਇਧਰ ਨੂੰ ਆਇਆ ਮੜਾ, ਬੰਦ ਹੀ ਕਰਦਾ ਟਰੈਕਟਰ ਬਾਈ ਦੋ ਮਿੰਟ। ਕੀ ਗੱਲ ਹੋ ਗਈ ਬਾਈ ਇੱਥੇ ਸੱਟ ਲੱਤੇ ਸੱਟ ਕਿਵੇਂ ਲੱਗੀ?
ਬਾਈ ਜੀ ਉੱਥੇ ਸੀਗੇ ਅੱਗੇ, ਅਸੀਂ ਤਾਂ ਲੰਗਰ ਦੀ ਸੇਵਾ ਕਰਨ ਨੂਰਪੁਰੇ ਦੀ ਇਕਾਈ ਵੱਲੋਂ ਆਏ ਆ ਜੀ, ਪ੍ਰਸ਼ਾਦਾ ਪਾਣੀ ਲੈ ਕੇ।
ਠੀਕ ਹੈ ਜੀ,
ਅਸੀਂ ਅੱਗੇ ਗਏ, ਇੱਕਦਮ ਹੀ ਉਹਨਾਂ ਨੇ ਫਾਇਰਿੰਗ ਕਰਤੀ।
ਠੀਕ ਹੈ।
ਫਾਇਰਿੰਗ ਕਰਨ ਦੇ ਨਾਲ ਵੀ ਭੱਜ ਦੌੜੀ ਇੰਨੀ ਹੋ ਗਈ, ਲਾ ਲਓ ਵੀ ਉਹ ਜਿਹੜਾ ਉਹਨਾਂ ਲਾਉਂਜਰ ਜਿਹਾ ਸੀ ਆ ਲੱਤ ਤੇ ਵੱਜਿਆ ਤੇ ਮੈਂ ਥੱਲੇ ਡਿੱਗ ਗਿਆ, ਨਾਲ ਥੱਲੇ ਡੂੰਘੀ ਥਾਂ ਸੀ, ਉਹਦੇ ਕਰਕੇ ਉਹਨਾਂ ਇੰਜਰੀ ਹੋ ਗਈ ਜੀ।
ਅੱਛਾ ਜੀ,
ਤੇ ਬੰਬਾਂ ਦਾ ਇਸਤੇਮਾਲ ਬਹੁਤ ਕਰਦੇ ਪਏ ਨੇ ਜੀ, ਉਹਦੇ ਤੋਂ ਆ ਲਾਈ ਆ ਜੀ ਉੱਪਰ।
ਠੀਕ ਹੈ ਬਾਈ,
ਇਹ ਕੋਈ ਖਾਸ ਕੋਈ ਟਿਊਬ ਨਹੀਂ ਹੈਗੀ, ਇਹ ਆਪਣੀ ਕੋਲਗੇਟ ਆ।
ਠੀਕ ਹੈ।
ਇਹਦੇ ਨਾਲ ਫੇਸ ਤੇ ਜਲਨ ਨਹੀਂ ਹੁੰਦੀ ਤੇ ਛਾਤੀ ਦੇ ਵਿੱਚ ਹੀ ਅੱਗ ਬਾਲਦੀ ਉਹਦਾ, ਇੰਨੀ ਜ਼ਹਿਰੀਲੀ, ਉਹ ਸਾਹ ਲੈਣ 'ਚ ਦਿੱਕਤ, ਉਹਦੇ ਤੋਂ ਨਮਕ ਦੇ ਆ ਇਸਤੇਮਾਲ ਕਰਦੇ ਪਏ ਆ ਜੀ ਅਸੀਂ।
ਹਾਂ, ਸਾਹ ਲੈਣ ਦੇ ਵਿੱਚ ਵੀ ਬਹੁਤ ਦਿੱਕਤ ਕਰਦੀ ਹੈ ਬਾਈ। ਠੀਕ ਹੈ ਜੀ।
ਥੋੜਾ ਨਮਕ ਖਾ ਕੇ ਥੋੜਾ ਜਿਹਾ ਸਾਹ ਮਿਲਦਾ, ਤੇ ਅੱਖਾਂ 'ਚੋਂ ਬਹੁਤ ਜ਼ਿਆਦਾ ਪਾਣੀ ਜੀ।
ਹਾਂ ਵੀ ਜਦੋਂ ਜਿਵੇਂ ਸਾਹ ਲੈਣ 'ਚ ਦਿੱਕਤ ਆਉਂਦੀ ਹੈ ਤਾਂ ਨਮਕ ਖਾ ਕੇ ਥੋੜਾ।
ਇੰਨੀ ਤਾਂ ਲਾ ਲਓ ਵੀ ਚਾਈਨਾ ਬਾਰਡਰ ਤੇ ਵਾਰ ਨਹੀਂ ਜਿਹੜੀ ਇੱਥੇ ਹੋ ਰਹੀ ਹੈ।
ਬਿਲਕੁਲ ਬਾਈ ਬਿਲਕੁਲ, ਕਿਸਾਨਾਂ ਨਾਲ ਭਰਾਵੋ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ।
ਇੰਨੇ ਇੰਨਾ ਕੁ ਜ਼ਿਆਦਾ ਬਲਾਸਟ ਕਰਦੇ ਪਏ ਨੇ, ਹਜੇ ਕੋਈ ਲਾ ਲਓ ਵੀ ਉਹ ਉਹਨਾਂ ਵੱਲੋਂ ਕੋਈ ਆਪਾਂ ਨੂੰ ਕੋਈ ਉਹ ਨਹੀਂ ਹੈ ਜੀ, ਰਹਿਮ ਨਹੀਂ ਹੈ ਵੀ ਆਪਾਂ ਕੋਈ ਉਹੋ ਜਿਹਾ ਸਟੈਪ ਨਹੀਂ ਲੈ ਰਹੇ, ਉਹ ਪੂਰਾ ਕਰ ਰਹੇ ਨੇ ਆਪਦੀ ਜੀ।
ਰਹਿਮ ਦੀ ਕੋਈ ਉਹ ਨਹੀਂ ਹੋਈ ਹੈਗੀ ਹਨਾ। ਬਿਲਕੁਲ ਬਾਈ, ਕੋਈ ਗੱਲ ਨਹੀਂ ਬਾਈ, ਜਦੋਂ ਬਿਲਕੁਲ ਜੀ ਬਿਲਕੁਲ
ਹਰਿਆਣਾ ਸਰਕਾਰ ਨੇ ਲਾ ਲਓ ਵੀ ਪੂਰਾ ਆਤੰਕ ਉਠਾਇਆ ਹੋਇਆ।
ਬਿਲਕੁਲ ਬਾਈ। ਤੇ ਭਰਾਵੋ ਜਦੋਂ ਤੱਕ ਬਾਈ ਤੁਹਾਡੇ ਵਰਗੇ ਨੌਜਵਾਨ ਵੀਰ ਹਨਾ, ਆਪਾਂ ਕਹਿ ਦਈਏ ਪ੍ਰਮਾਤਮਾ ਦੇ ਓਟ ਆਸਰੇ ਨਾਲ ਬਾਈ ਚੱਲ ਰਹੇ ਨੇ ਨਾ ਬਾਈ, ਜ਼ਰੂਰ ਫਤਿਹ ਕਰਾਂਗੇ ਬਾਈ, ਜ਼ਰੂਰ ਫਤਿਹ ਕਰਾਂਗੇ।
ਹਾਂਜੀ।
ਸਲੂਟ ਆ ਭਰਾਵੋ ਤੁਹਾਨੂੰ ਬਾਈ, ਜ਼ਰੂਰ ਫਤਿਹ ਕਰਾਂਗੇ ਬਾਈ। ਚੰਗਾ ਜੀ।
ਕੱਲੀ ਕੱਲੀ ਗੱਲ ਵਿਖਾ, ਪਤਾ ਲੱਗ।
ਨਾ ਨਾ ਬਿਲਕੁਲ ਬਾਈ, ਮੈਂ ਤਾਂ ਇੱਥੇ ਆ ਬਾਈ, ਚੱਕ ਲਿਆਂਦੇ ਕੱਪੜੇ ਅੱਜ। ਹਾਂ, ਅੱਜ ਤੋਂ ਪਹਿਲਾਂ ਵਾਲੀਆਂ ਵੀਡੀਓ ਅਪਲੋਡ ਕਰਿਆ ਆ ਨਹਿਰ ਤੇ ਜਾ ਕੇ, ਤੇ ਚੱਕ ਲਿਆਂਦੇ ਕੱਪੜੇ। ਮੈਂ ਤਾਂ ਗੱਡੀ ਮੇਰੀ ਉੱਥੇ ਖੜੀ ਆ ਮੁੜ ਕੇ ਇੱਥੇ ਹੀ।
ਇਹਨਾਂ ਨੇ ਬਾਈ ਮਾਹੌਲ ਐ ਉਵੇਂ ਦਾ ਬਣਾਤਾ ਜਿਵੇਂ ਜੰਗ ਲੱਗੀ ਹੋਵੇ ਪਾਕਿਸਤਾਨ।
ਬਿਲਕੁਲ ਬਾਈ ਬਿਲਕੁਲ, ਹਾਂ ਮੈਂ ਤਾਂ ਇੱਥੇ ਹੀ ਆ ਬਾਈ, ਹੁਣ ਚੱਕ ਲਿਆਂਦੇ ਕੱਪੜੇ, ਤੁਸੀਂ ਦੇਖੋ ਜੀ ਉਹਨਾਂ ਨੂੰ ਜਿੱਤ ਕੇ ਨਹੀਂ ਜਾਂਦੇ ਨਾ, ਇੱਥੇ ਹੀ ਰਹਾਂਗੇ ਬਾਈ, ਇੱਥੇ ਹੀ। ਉਹ ਇੱਥੇ ਨਾ ਬਾਈ ਰਾਤ ਦੇ ਸਮੇਂ ਦੇਖੋ ਵੀ ਇੱਕ ਵੀਰ ਆਪਦੀ ਗੱਡੀ ਦੇ ਵਿੱਚ ਬਾਈ ਪੂਰੀ ਫੁੱਲ ਆਪਾਂ ਕਹੀਏ ਵੀ ਡਾਕਟਰੀ ਸਹੂਲਤ ਲਈ ਖੜਾ ਗਾ, ਤੇ ਆਪਾਂ ਵੀਰ ਨਾਲ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜਿਵੇਂ ਤੁਸੀਂ ਆਪਾਂ ਕਹਿੰਦੇ ਆ ਵੀ ਜਿਵੇਂ ਕਿਸੇ ਦੀ ਸੇਵਾ ਭਾਵਨਾ ਹੁੰਦੀ ਆ, ਕੋਈ ਲੰਗਰ ਲਾਉਂਦਾ, ਕੋਈ ਕੁਛ ਕਰਦਾ ਹਨਾ, ਤੁਸੀਂ ਇੱਥੇ ਮੈਡੀਕਲ ਸਹੂਲਤ ਲਾਈ ਆ ਬਾਈ, ਤੇ ਇਹਦੇ ਵਿੱਚ ਬਾਈ ਕਿਸਾਨਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ?
ਹਾਂਜੀ ਬਾਈ।
ਤੁਹਾਡੇ ਕੋਲ ਤਾਂ ਆਏ ਹੋਣਗੇ ਮਰੀਜ਼।
ਬਈ ਪਹਿਲਾਂ ਤਾਂ ਜਿਵੇਂ ਹੁਣ ਅੱਛਾ ਉੱਧਰੋਂ ਸਿੱਧੀਆਂ ਗੋਲੀਆਂ ਮਾਰਦੇ ਨੇ, ਸ਼ਰਲੇ ਮਾਰਦੇ ਨੇ ਤੇ ਢੂਈਆਂ 'ਚ, ਢਿੱਡ 'ਚ, ਪੱਟਾਂ 'ਚ ਬਹੁਤ ਜ਼ਿਆਦਾ ਸ਼ਰਲੇ ਵੱਜੇ ਹੋਏ ਨੇ ਉਹਨਾਂ ਦੇ।
ਠੀਕ ਹੈ, ਹੂੰ, ਠੀਕ ਹੈ ਜੀ,
ਤੇ ਜਿੰਨਾ ਤੋਂ ਉਰੇ ਮੰਨ ਕੇ ਚੱਲ ਸਾਥੋਂ ਫਸਟ ਏਡ ਹੁੰਦਾ ਗਾ, ਉਰੇ ਕਰ ਦਿੰਦੇ ਆ।
ਹਾਂ
ਬਾਕੀ ਆਪਣੀ ਐਂਬੂਲੈਂਸ ਆ ਇੱਕ, ਮਨਿੰਦਰ ਲਦਾਲਾ ਜਿਹੜਾ ਬਾਈ, ਉਹਨੇ ਐਂਬੂਲੈਂਸ ਲਾਈ ਹੋਈ ਆ ਆਪਣੀ ਤਿਆਰ ਕਰਾ ਕੇ ਟੀਮ ਵੱਲੋਂ।
ਠੀਕ ਹੈ। ਹਾਂ,
ਉਹ ਹੁਣ ਵੀ ਦੋ ਪੇਸ਼ੈਂਟ ਲੈ ਕੇ ਗਈ ਆ, ਉਹਨਾਂ ਦੇ ਗੋਡੇ 'ਚ ਵੱਜੀ ਜਾ ਕੇ ਸਿੱਧਾ ਸ਼ਰਲਾ ਉਹ, ਤੇ ਉਹਨਾਂ ਦੇ ਬਹੁਤ ਇੰਜਰੀ ਆ
ਠੀਕ ਹੈ ਜੀ। ਅੱਛਾ, ਉਹ ਜਿਹੜੇ ਸ਼ਰਲੇ ਨੇ ਬਾਈ, ਉਹ ਬਾਰਾਂ ਬੋਰ ਵਾਲੇ ਫਾਇਰ ਦੇ ਨੇ ਜਾਂ ਕਾਹਦੇ ਨੇ ਬਾਈ, ਉਹ ਕੱਚੇ ਫਾਇਰ ਦੇ?
ਬਾਈ। ਉਹ ਤਾਂ ਉਰੇ ਇੱਕ ਪਿਆ ਵੀ ਹੋਣਾ ਮੈਨੂੰ ਲੱਗਦਾ, ਉਹ ਲੈ ਗਿਆ ਚੱਕ ਕੇ ਮੁੰਡਾ, ਉਹਦਾ ਗਿੱਠ ਦਾ ਹੈਗਾ, ਪਾਈਪ ਜੀ ਆ ਗਈ, ਵੱਡਾ ਬੰਬ ਜਿਹਾ ਸਾਲਾ ਐ ਬਹੁਤ ਸਰਲੇ ਛੱਡਦਾ ਉਹ ਆ ਕੇ, ਉਹ ਵੱਜਦੇ ਨੇ ਆ ਕੇ, ਬਹੁਤ ਜ਼ਿਆਦਾ ਨੁਕਸਾਨ ਕਰਦਾ ਬਈ, ਬਹੁਤ ਫੱਟੜ ਕੀਤੇ ਨੇਗੇ।
ਅੱਛਾ, ਠੀਕ ਹੈ। ਬਹੁਤ ਨੁਕਸਾਨ ਕਰਦਾ ਉਹ ਹਨਾ।
ਕਈ ਦੇ ਵਿੱਚ ਧੂਏ ਚ ਦਾਣੇ ਕੱਢੇ ਆ ਉਹਦੇ ਵੱਜੇ ਹੋਏ।
ਠੀਕ ਹੈ। ਇਹ ਅੱਛਾ ਬਾਈ,
ਦਾਣੇ ਵੱਜੇ ਹੋਏ ਤੇ ਦਬ ਦਬ ਕੱਢੇ ਆ, ਉਹਦੇ ਨਾਲ ਦਰਦ ਬਹੁਤ ਹੁੰਦਾ ਜੇ ਵਿੱਚ ਕਈ ਵਾਰ ਉਹਦੇ ਜ਼ਹਿਰ ਵੀ ਫੈਲ ਸਕਦਾ।
ਜ਼ਹਿਰਵਾ ਵੀ ਹੋ ਸਕਦਾ ਹਨਾ।
ਵਿੱਚ ਵੀ ਰਹਿ ਜਾਂਦੇ ਨੇ, ਫਿਰ ਕੱਢਣੇ ਪੈਂਦੇ ਆ ਜੀ।
ਇਹਨਾਂ ਗਿੱਟਾ ਜਿਹਾ
ਕੱਢ ਕੇ ਜ਼ਖਮ
ਠੀਕ ਹੈ,
ਮੋਚ ਜੀ ਆਈ ਵੀ ਆ, ਮੂੰਹ ਬਣਾ
ਸਾਫ਼ ਕਰਕੇ, ਠੀਕ ਹੈ, ਉੱਤੇ ਮ- ਮਲਮ ਪੱਟੀ ਕਰਕੇ ਫਸਟ ਏਡ ਦੇ ਦਿੱਤੀ ਹੈ।
ਠੀਕ ਹੈ।
ਮੈਂ ਦੇ ਦੂੰ ਮੈਂ ਆਪ।
ਜਿਹਦੇ।
ਜਿਵੇਂ ਆ ਆਪਣਾ ਵੀਰ ਆਇਆ ਬਾਈ, ਇਹਦੇ ਪੈਰ ਨੂੰ ਆ ਗਈ ਮੋਚ ਹਨਾ, ਵੀਰ ਕਹਿੰਦਾ ਵੀ ਦਰਦ ਹੋ ਰਿਹਾ, ਤਾਂ ਬਾਈ ਹੋਰੀ ਨਾਲ ਦੀ ਨਾਲ ਕਹਿੰਦੇ ਬਾਈ ਇਹਨਾਂ ਦੇ ਮੂਵ ਜਿਹੜੀ ਸਪਰੇਅ ਆ ਗਈ ਵੀਰ ਹੋਰਾਂ ਵੱਲੋਂ ਬਾਈ, ਉਹਨੂੰ ਨਾਲ ਦੀ ਨਾਲ ਟ੍ਰੀਟਮੈਂਟ ਦਿੱਤਾ ਜਾ ਰਿਹਾ। ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ। ਤੇ ਕਿਹੜੇ ਵੀਰ ਵੱਲੋਂ ਬਾਈ ਇਹ?
ਬਈ ਇਹ ਸਾਰਾ ਉਪਰਾਲਾ ਨਾ ਜਿਆਦੇ ਆਪਣਾ ਜਿਹੜਾ ਮਨਿੰਦਰ ਲਲਾਲ ਆ, ਟਿਕਰੀ ਬਾਰਡਰ ਤੇ ਬਾਈ ਨੇ ਆਰ ਓ ਦੀ ਇੱਕ ਸਾਲ ਪਾਣੀ ਦੀ ਸੇਵਾ ਕੀਤੀ ਸੀ।
ਹਾਂਜੀ, ਠੀਕ ਹੈ।
ਇਹ ਸਾਰਾ ਉਪਰਾਲਾ ਮੰਨ ਕੇ ਚੱਲੋ ਵੀਰ ਨੇ।
ਉਹ ਬਾਈ ਜਿਹੜਾ ਫੌਜੀ ਹੈਗਾ?
ਹਾਂ, ਫੌਜੀ ਵੀਰ, ਹਾਂਜੀ ਹਾਂ, ਉਹਦੇ ਆਪਾਂ ਗਏ ਸੀ, ਉਹਦੇ ਹੈਗੇ ਸੀ ਬਈ, ਆਪਾਂ ਇਕੱਠੇ ਸੀ।
ਫੌਜੀ, ਹਾਂ ਹਾਂ ਹਾਂ। ਅਸੀਂ ਉਹਦੇ ਕਾਰ ਬਾਜ਼ਾਰ 'ਚ ਵੀ ਖੇਤ ਵੀ ਜਾ ਕੇ ਆਏ ਆ ਉਹਦੇ। ਠੀਕ ਹੈ, ਹਾਂ ਹਾਂ ਹਾਂ, ਠੀਕ ਹੈ, ਠੀਕ ਹੈ।
ਤੇ ਉਹ ਬਾਈ ਦਾ ਉਪਰਾਲਾ ਸਾਰਾ। ਹੁਣ ਉਹ ਆਪ ਆਪਦਾ ਕੰਮ ਛੱਡ ਕੇ ਬਾਈ, ਉਹਦਾ ਬਹੁਤ ਕੰਮ ਆ, ਮੰਨ ਕੇ ਚੱਲ ਬਿਜੀ ਬੰਦਾ ਲਾਈਫ ਉਹਦੀ, ਫੇਰ ਵੀ ਉਹ ਹੁਣ ਉਰੇ ਆ ਰਿਹਾ।
ਹੂੰ, ਬਿਲਕੁਲ ਬਾਈ, ਬਿਲਕੁਲ। ਠੀਕ ਹੈ, ਬਿਲਕੁਲ।
ਹਾਂ, ਤੇ ਹੁਣ ਉਹ ਐਂਬੂਲੈਂਸ ਲੈ ਕੇ ਗਿਆ ਹੋਇਆ ਬਾਈ।
ਬਾਈ ਬਾਈ ਨੂੰ ਵੀ ਠੀਕ ਹੈ, ਬਾਈ ਆਪ ਹੀ ਚਲਾ ਰਿਹਾ ਉਹਨੂੰ।
ਹਾਂ, ਆਪ ਹੀ ਆ ਬਈ, ਅਸੀਂ ਸਭ ਟੀਮ ਦੇ ਮੈਂਬਰ ਹੀ ਆ ਇੱਕ ਤਰ੍ਹਾਂ ਦੇ।
ਨਹੀਂ ਨਹੀਂ ਬਹੁਤ ਨਹੀਂ ਨਹੀਂ ਬਹੁਤ ਵੱਡੀ ਸੇਵਾ ਬਾਈ ਹਨਾ, ਬਿਲਕੁਲ।
ਹਾਂਜੀ ਬਾਈ, ਠੀਕ ਆ ਬਾਈ, ਧੰਨਵਾਦ।
ਠੀਕ ਹੈ ਬਾਈ ਜੀ, ਧੰਨਵਾਦ, ਮਿਹਰਬਾਨੀ, thank you ਜੀ। ਉਹ ਇੱਥੇ ਆਪਾਂ ਬਿਲਕੁਲ ਬਾਰਡਰ ਦੇ ਉੱਪਰ ਆ ਗਏ ਰਾਤ ਨੂੰ ਹਨਾ, ਤੇ ਤੁਹਾਨੂੰ ਦਿਖਾਉਣੇ ਆ ਵੀ ਇੱਥੇ ਦਾ ਜਿਹੜਾ ਮਾਹੌਲ ਆ ਕੀ ਆ। ਜਿਵੇਂ ਕਿਸਾਨ ਵੀਰਾਂ ਵੱਲੋਂ ਬਾਈ ਸੇਕਣ ਵਾਸਤੇ ਧੂਣੀ ਵੀ ਲਾਈ ਵੀ ਆ, ਤੇ ਨਾਲ ਪ੍ਰਸ਼ਾਦੇ ਲੰਗਰ ਪਾਣੀ ਦਾ ਵੀ ਪ੍ਰਬੰਧ ਆਪਾਂ ਤੁਹਾਨੂੰ ਦਿਖਾਇਆ ਬਾਈ, ਪੂਰਾ ਚੱਲ ਰਿਹਾ। ਤੇ ਕਿਸਾਨਾਂ ਕੋਲੇ ਬਾਈ ਇੱਧਰਲੇ ਪਾਸੇ ਕੋਈ ਲਾਈਟ ਦਾ ਇੰਤਜ਼ਾਮ ਨਹੀਂ ਹੈਗਾ, ਕੋਈ ਸਿਸਟਮ ਵੱਲੋਂ ਕੁਝ ਨਹੀਂ ਕੀਤਾ ਗਿਆ ਹੈਗਾ। ਤੇ ਆਹ ਦੇਖ ਲਓ ਬਾਈ, ਵੀਰਾਂ ਕੋਲੇ ਫੇਰ ਵੀ ਆਪਣੇ ਦੇਸ਼ ਦੇ ਝੰਡੇ ਚੱਕੇ ਹੋਏ ਨੇ ਵੀ ਸਾਡਾ ਦੇਸ਼ ਹੈਗਾ। ਤੇ ਤੇ ਇੱਧਰਲੇ ਪਾਸੇ ਦਿਖਾਉਣੇ ਆ ਬਾਈ ਤੁਹਾਨੂੰ ਵੀ ਉਹ ਸਾਹਮਣੇ ਜਿਹੜੀ ਬਾਈ ਲਾਈਟ ਚੱਲ ਰਹੀ ਹੈਗੀ, ਉਹ ਬਾਰਡਰ ਵਾਲੀ ਲਾਈਟ ਆ ਗਈ, ਜਿੱਥੇ ਆਪਾਂ ਕਹੀਏ ਵੀ ਖਨੌਰੀ ਬਾਰਡਰ ਦੇ ਉੱਪਰ ਬਾਈ ਪੂਰੇ ਫੁੱਲ ਕਰੜਾ ਪਹਿਰਾ ਲੱਗਿਆ ਹੋਇਆ, ਪੂਰਾ ਫੁੱਲ ਤਕੜਾ ਬਾਰਡਰ ਨੂੰ ਇਦਾਂ ਬਣਾਇਆ ਪਿਆ ਜਿਵੇਂ ਭਾਰਤ ਪਾਕਿਸਤਾਨ ਦਾ ਛੱਡੋ ਬਾਈ, ਜਿਵੇਂ ਕੋਈ ਬੜੀ ਵੱਡੀ ਆਪਾਂ ਕਹਿ ਦਈਏ ਵੀ ਕਿਸੇ ਦੁਸ਼ਮਣ ਦੇ ਕੋਲੋਂ ਖਤਰਾ ਹੋਵੇ, ਇਸ ਤਰ੍ਹਾਂ ਦਾ ਮਾਹੌਲ ਕੀਤਾ ਹੋਇਆ। ਉੱਥੇ ਜਾ ਕੇ ਦੇਖਦੇ ਆਪਾਂ ਬਾਈ ਇਹ ਕੀ ਆ ਸਿਸਟਮ। ਭਰਾਵੋ, ਇਹ ਇੱਥੇ ਬਾਈ ਬਾਰਡਰ ਤੇ ਰਾਤ ਸਮੇਂ ਦਾ ਦ੍ਰਿਸ਼ ਹੈ, ਜਮਾ ਸ਼ਾਂਤਮਈ ਮਾਹੌਲ ਬਣਿਆ ਪਿਆ। ਇੱਥੇ ਆਪਣੇ ਨੌਜਵਾਨ ਵੀਰ ਖੜੇ ਆਗੇ, ਤੇ ਨਾਲ ਕੁਛ ਵੀਰ ਉਧਰ ਨੇ, ਕੁਛ ਵੀਰ ਆਪਣੇ ਇੱਥੇ ਹੁਣ ਵੀ ਡਟੇ ਹੋਏ ਆਗੇ ਤੇ ਖੜੇ ਨੇ ਵੀਰ ਹੋਰੀ। ਤੇ ਉਧਰਲੇ ਪਾਸੇ ਤੁਸੀਂ ਦੇਖ ਲਓ ਵੀ ਲਾਈਟ ਦਾ ਪੂਰਾ ਇੰਤਜ਼ਾਮ ਆ, ਤੇ ਜਿਹੜੀਆਂ ਸਾਰੀਆਂ ਰੋਡ ਵਾਲੀਆਂ ਲਾਈਟਾਂ ਨੇ, ਤੁਸੀਂ ਦੇਖੋ ਰੋਡ ਵਾਲੀਆਂ ਲਾਈਟਾਂ ਉਧਰਲੇ ਪਾਸੇ ਚੱਲ ਰਹੀਆਂ ਨੇ ਸਾਰੀਆਂ।
ਜਿੱਧਰੋਂ ਆਪਾਂ ਕਹਿ ਦਈਏ ਵੀ ਸਰਕਾਰੀ ਤੰਤਰ ਹੈ, ਪ੍ਰਸ਼ਾਸਨ ਖੜਾ ਗਾ, ਉਧਰਲੇ ਪਾਸੇ ਸਾਰੀਆਂ ਰੋਡ ਵਾਲੀਆਂ ਲਾਈਟਾਂ ਚੱਲ ਰਹੀਆਂ ਨੇ ਤੇ ਇਧਰਲੇ ਪਾਸੇ ਜਿਹੜੇ ਆਪਣੇ ਵਾਲੇ ਪਾਸੇ ਆ ਜਾਂਦੇ ਨੇ ਬਾਈ, ਕਿਸੇ ਵੀ ਪਾਸੇ ਤੁਸੀਂ ਦੇਖੋ ਵੀ ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈਗਾ। ਕੀ ਇਹ ਕਿਸਾਨਾਂ ਨਾਲ ਦੁਰਵਿਵਹਾਰ ਨਹੀਂ ਹੈਗਾ? ਇਹ ਆਪਣੇ ਇੰਡੀਆ ਦੇ, ਭਾਰਤ ਦੇ ਵਸਨੀਕ ਨਹੀਂ ਹੈਗੇ? ਜੇ ਕੋਈ ਕੌਮ ਆਪਦੇ ਹੱਕ ਮੰਗਣ ਜਾਂਦੀ ਆ, ਕਿਸਾਨ ਆਪਦੇ ਹੱਕ ਮੰਗਣ ਜਾਂਦਾ, ਤਾਂ ਯਾਰ ਉਹਦੇ ਨਾਲ ਇੰਨਾ ਦੁਰਵਿਵਹਾਰ ਵੀ ਨਹੀਂ ਕਰਨਾ ਚਾਹੀਦਾ ਵੀ ਲਾਈਟ ਵੀ ਕੱਟ ਦਿੱਤੀ ਜਾਵੇ, ਹਨਾ। ਫਿਰ ਇਹ ਜਦੋਂ ਕੱਲ੍ਹ ਨੂੰ ਵੋਟਾਂ ਮੰਗਣ ਆਉਂਦੇ ਆ, ਉਦੋਂ ਲੋਕ ਮਗਰ ਪੈਂਦੇ ਆ, ਫਿਰ ਇਹ ਕਹਿੰਦੇ ਆ ਵੀ ਸਾਡਾ ਲੋਕ ਪਿੰਡਾਂ ਦੇ ਵਿੱਚ ਵਿਰੋਧ ਕਰਦੇ ਆਗੇ। ਹੁਣ ਤੁਸੀਂ ਦੇਖੋ ਇੱਧਰਲੇ ਪਾਸੇ ਕਿਵੇਂ ਲਾਈਟ ਦਾ ਹੀ ਲਾ ਲਓ ਪਹਿਲਾਂ, ਪ੍ਰਸ਼ਾਸਨ ਨੇ ਕਿੱਦਾਂ ਬਾਈ ਤਾਰਾਂ ਲਾਈਆਂ ਵੀਆਂ ਨੇ, ਕਿੱਦਾਂ ਅੱਗੇ ਕਿੱਲ ਪੱਤੀਆਂ ਸਾਰਾ ਕੁਛ ਖੜਾ ਗਾ। ਦੇਖੋ ਉਧਰ ਲਾਈਟ ਦਾ ਪੂਰਾ ਇੰਤਜ਼ਾਮ ਹੈ। ਹੁਣ ਆਪਣੇ ਕਿਸਾਨ ਅੱਕੇ ਹੋਏ ਹੋਰ ਕੀ ਕਰਨ? ਕੱਲ੍ਹ ਨੂੰ ਕੋਈ ਦੁਰਘਟਨਾ ਹੁੰਦੀ ਹੈ ਜਾਂ ਕੁਛ ਵੀ ਹੁੰਦਾ, ਫਿਰ ਇੱਥੇ ਜਿਹੜਾ ਕਿਸਾਨਾਂ ਨੂੰ ਦੋਸ਼ੀ ਠਹਿਰਾਇਆ ਜਾਊਗਾ ਵੀ ਕਿਸਾਨਾਂ ਨੇ ਆਹ ਕਰਤਾ, ਆਹ ਕਰਤਾ। ਜਿਹੜਾ ਸਿਸਟਮ ਹੈਗਾ, ਜਦੋਂ ਕਿ ਇਹਦੇ ਲਈ ਸਿਸਟਮ ਜ਼ਿੰਮੇਵਾਰ ਆ। ਟਰੈਕਟਰ ਵੀਰਾਂ ਦੇ ਖੜੇ ਨੇ, ਆਪਾਂ ਤੁਹਾਨੂੰ ਨੇੜਿਓਂ ਜਾ ਕੇ ਦਿਖਾਉਣੇ ਆ। ਇਹ ਸੀ ਜਮਾਂ ਕੋਲੇ ਇਹਦੇ ਮਾਹੌਲ ਤੇ ਇਸ ਸਮੇਂ ਰਾਤ ਦਾ ਸਮਾਂ ਗਾ, ਸਾਰੇ ਕਿਸਾਨ ਵੀਰ ਵੀ ਇੱਧਰ ਆ ਗਏ, ਕੋਈ ਉੱਥੇ ਆਪਾਂ ਕਹੀਏ ਐਕਟੀਵਿਟੀ ਗਤੀਵਿਧੀ ਨਹੀਂ ਹੋ ਰਹੀ, ਪਰ ਜਿਹੜਾ ਪ੍ਰਸ਼ਾਸਨ ਹੈਗਾ ਉਹ ਫੇਰ ਵੀ ਉੱਥੇ ਦੇਖੋ ਧਾਕ ਲਾਈ ਬੈਠੇ ਨੇ। ਇਹਨਾਂ ਨੂੰ ਆਇਆ ਵੀ ਕਿਸੇ ਵੀ ਸਮੇਂ ਕਿਸਾਨ ਨਾ ਆਉਣ। ਤੇ ਮੀਲ ਦੇ ਵਿੱਚ ਵੀ ਲਾਈਟਾਂ ਲਾ ਰੱਖੀਆਂ ਨੇ, ਦੇਖੋ ਮੀਲ ਦੇ ਵਿੱਚ ਵੀ ਲਾਈਟਾਂ ਲਾ ਰੱਖੀਆਂ ਨੇ ਤੇ ਬਹੁਤ ਇਹਨਾਂ ਨੇ ਆਪਾਂ ਕਹੀਏ ਬੁਰੇ ਹਾਲਾਤ ਕਰਤੇ। ਤੇ ਉਹ ਦੇਖੋ ਕਿਵੇਂ ਬੈਠੇ ਆ ਬਾਈ, ਤੇ ਦਿਖਾਉਣੇ ਆ ਤੁਹਾਨੂੰ ਸਾਰਾ ਬਾਈ, ਦੇਖੋ ਕਿਵੇਂ ਬੈਠੇ ਨੇ। ਆਹ ਦੇਖੋ ਕਿਵੇਂ ਗੋਲੀਆਂ ਸਿੰਨੀਆਂ ਵੀਆਂ ਨੇ ਬਾਈ ਇੱਥੇ। ਬਾਰਾਂ ਬੋਰ ਦੇ ਜਿਹੜੇ ਕੱਚੇ ਫਾਇਰ ਨੇ ਸਰਲਿਆਂ ਵਾਲੇ, ਉਹ ਵੀ ਮੁੰਡਿਆਂ ਦੇ ਮਾਰੇ ਨੇ ਬਹੁਤ ਬੰਦਿਆਂ ਦੇ। ਸਮੇਂ ਪ੍ਰਸ਼ਾਦੇ ਦੇ ਲੰਗਰ ਤੇ ਐਂਬੂਲੈਂਸ ਸੇਵਾ ਦੇਖੋ, ਤੇ ਨਾਲ ਹੀ ਵੀਰ ਹੋਰਾਂ ਵੱਲੋਂ ਬਾਈ ਟਰਾਲੀਆਂ ਦੇ ਵਿੱਚ ਜਿਹੜੇ ਪ੍ਰਸ਼ਾਦੇ ਨੇ ਉਹ ਵਰਤਾਏ ਜਾ ਰਹੇ ਨੇ। ਬਿਲਕੁਲ ਬਾਈ ਪ੍ਰਸ਼ਾਦਾ, ਚਾਰ ਸਬਜ਼ੀ ਬਾਈ ਵੀਰਾਂ ਵੱਲੋਂ ਬਾਈ ਬਹੁਤ ਵਧੀਆ ਉਪਰਾਲਾ ਬਾਈ। ਦੇਖੋ ਬਾਈ, ਆਹ ਦੇਖੋ ਬਾਈ ਗਰਮ ਗਰਮ ਪ੍ਰਸ਼ਾਦੇ ਨੇ ਬਾਈ, ਐ ਨਹੀਂ ਹੈਗਾ ਵੀ ਕੋਈ ਪਹਿਲਾਂ ਲਾਹੇ ਵੇ ਨੇ ਜਾਂ ਹੋਰ। ਬਿਲਕੁਲ ਬਾਈ, ਹਾਂ ਬਾਈ ਬਿਲਕੁਲ ਬਾਈ ਬਿਲਕੁਲ, ਇਹ ਬਾਬੇ ਨਾਨਕ ਦਾ ਬਾਈ ਬੀਹਾਂ ਵਾਲਾ ਲੰਗਰ ਬਾਬੇ ਨੇ ਛਕਾਇਆ ਸੀ ਬਾਈ ਉਦੋਂ।
ਬਾਬੇ ਨਾਨਕ ਦੀ ਕਿਰਪਾ ਬਾਈ।
ਵਾਹ ਜੀ ਵਾਹ, ਦੇਖੋ ਬਾਈ ਨੌਜਵਾਨ ਵੀਰ ਨੇ ਬਾਈ ਸੇਵਾ ਕਰਦੇ ਹੋਏ। ਨਹੀਂ ਨਹੀਂ ਬਹੁਤ ਵਧੀਆ ਬਾਈ, ਬਿਲਕੁਲ ਬਾਈ ਬਿਲਕੁਲ ਭਰਾਵੋ, ਇਹ ਬਾਬੇ ਨਾਨਕ ਦਾ ਲੰਗਰ ਆ ਬਾਈ, ਇਹ ਇਦਾਂ ਹੀ ਚੱਲਦਾ ਰਹਿਣਾ। ਦੇਖੋ ਬਾਈ ਰਾਤ ਦੇ ਸਮੇਂ ਬਾਰਡਰਾਂ ਦਾ ਮਾਹੌਲ ਭਰਾਵੋ ਕਿਸ ਤਰ੍ਹਾਂ ਰੰਗੀਨ ਹੋਇਆ ਪਿਆ ਹੈ। ਉਹ ਬਾਈ ਰਾਤ ਨੂੰ ਇੰਨੀ ਠੰਡ ਆ ਗਈ, ਦੇਖ ਲਓ ਆਪਣੇ ਕਿਸਾਨ ਵੀਰ ਬਾਈ ਕਿਵੇਂ ਪਹਿਲਾਂ ਟਰਾਲੀਆਂ ਦੇ ਵਿੱਚ ਤੇ ਉਸ ਤੋਂ ਬਾਅਦ ਨੀਚੇ ਬਾਈ ਆਪਦੀ ਪਰਾਲੀ ਵਿਛਾ ਕੇ ਹਨਾ ਕਿਵੇਂ ਰਾਤਾਂ ਕੱਟ ਰਹੇ ਨੇ ਸੜਕਾਂ ਦੇ ਉੱਪਰ। ਤੇ ਫਿਰ ਵੀ ਇਹ ਜਿਹੜੀ ਸਰਕਾਰ ਆ ਗਈ ਕਿਸਾਨਾਂ ਤੇ ਤੁਸੀਂ ਲਾ ਲਓ ਵੀ ਕਿੰਨਾ ਅਤਿਆਚਾਰ ਕਰ ਰਹੀ ਹੈਗੀ, ਉਹਨਾਂ ਨੂੰ ਬਾਰਡਰ ਕ੍ਰੋਸ ਕਰਨ ਨਹੀਂ ਦੇ ਰਹੀ। ਧੰਨ ਨੇ ਸਾਡੇ ਕਿਸਾਨ ਵੀਰ ਬਾਈ ਜਿਹੜੇ ਦੇਖੋ ਬਾਈ ਕਿਸ ਤਰ੍ਹਾਂ ਜਿਹੜਾ ਰਾਤਾਂ ਵਾਲਾ ਸਮਾਂ ਬਾਈ ਦੇਖੋ ਬਾਈ, ਵਾਹ ਜੀ ਵਾਹ, ਫਿਰ ਵੀ ਬਾਈ ਹੌਸਲੇ ਬੁਲੰਦ ਨੇ। ਮੈਂ ਕਹਿੰਦਾ ਜਿਹੜੇ ਵੀ ਬਾਈ ਜਿਹੜੀਆਂ ਯੂਨੀਅਨਾਂ ਘਰਾਂ ਦੇ ਵਿੱਚ ਬੈਠੀਆਂ ਨੇ ਨਾ, ਉਹਨਾਂ ਨੂੰ ਵੀ ਇੱਥੇ ਆ ਜਾਣਾ ਚਾਹੀਦਾ, ਜਾਂ ਜੋ ਵੀ ਆਪਣੀ ਵੀਡੀਓ ਦੇਖਦੇ ਆ ਸਾਰੇ ਵੀਰ ਬਾਈ ਬਾਰਡਰਾਂ ਤੇ ਆਓ। ਇਹ ਯਾਰ ਆਪਦੀ ਹੋਂਦ ਦਾ ਸਵਾਲ ਆ, ਵੀਰ ਬਣ ਕੇ ਜ਼ਰੂਰ ਪਹੁੰਚੋ ਯਾਰ, ਸਾਰਿਆਂ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਬੇਨਤੀ ਹੈਗੀ। ਇਹੋ ਜਿਹੇ ਲੀਡਰਾਂ ਤੇ ਮੈਨੂੰ ਬੜਾ ਰਹਿਮ ਆਉਂਦਾ ਵੀ ਯਾਰ ਕੀ ਕਰੀ ਜਾਂਦੇ ਨੇ, ਕੀ ਉਹ ਆ ਹਨਾ, ਬੜਾ।